ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਗੱਲ ਖਰੀ ਖਰੀ। ਇਹਦੇ ਵਿੱਚ ਚਰਚਾ ਕਰਾਂਗੇ ਇੱਕ ਅਹਿਮ ਮੁੱਦੇ ਤੇ, ਜਿਹਦੇ ਤੇ ਵਿਰੋਧੀ ਪਾਰਟੀਆਂ ਦੇ ਆਗੂਆਂ ਨੇ ਤਿੱਖੇ ਤੰਜ ਕੱਸੇ ਨੇ, ਸਵਾਲ ਕੀਤੇ ਨੇ। ਜੀ ਹਾਂ, ਰਾਘਵ ਚੱਢਾ ਦੀ ਅੱਖ ਦੀ ਸਰਜਰੀ ਹੈ ਤੇ ਯੂਕੇ ਲਈ ਰਵਾਨਾ ਹੋਏ ਨੇ ਤੇ ਇੱਥੇ ਹੀ ਗੱਲ ਜਿਹੜੀ ਵੱਡੀ ਹੈ ਕਿ ਸਰਕਾਰ ਦੇ ਵੱਲੋਂ ਜਿਹੜੀ ਵਿਰੋਧੀ ਪਾਰਟੀਆਂ ਦਾ ਜਿਹੜਾ ਤੰਜ ਸਰਕਾਰ ਦੇ ਉੱਤੇ ਕੱਸਿਆ ਜਾ ਰਿਹਾ, ਰਾਘਵ ਚੱਢਾ ਦੀ ਅੱਖ ਦੀ ਸਰਜਰੀ ਨੇ ਸਿਹਤ ਮਾਡਲ ਦੀ ਫੂਕ ਕੱਢ ਦਿੱਤੀ ਹੈ। ਜੀ ਹਾਂ, ਯਾਦ ਕਰੋ ਪੰਜਾਬ ਦਾ ਉਹ ਸਮਾਂ ਜਦੋਂ ਪੰਜਾਬ ਦੇ ਵਿੱਚ ਵੋਟਾਂ ਹੋਣੀਆਂ ਸਨ। ਜੀ ਹਾਂ, ਕੋਈ ਬਹੁਤਾ ਪੁਰਾਣਾ ਨਹੀਂ, ਸਿਰਫ 2 ਸਾਲ ਪਹਿਲਾਂ ਦਾ ਸਮਾਂ ਜਾਂ ਫਿਰ 3 ਸਾਲ ਪਹਿਲਾਂ ਦਾ, ਜਦੋਂ ਪੰਜਾਬ ਦੇ ਲੋਕਾਂ ਅੱਗੇ ਦਿੱਲੀ ਦਾ ਮਾਡਲ ਰੱਖ ਕੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ ਜਾਂਦਾ ਸੀ ਕਿ ਦਿੱਲੀ ਦਾ ਸਿਹਤ ਮਾਡਲ ਲੈ ਕੇ ਆਵਾਂਗੇ ਜੀ, ਦਿੱਲੀ ਦਾ ਸਿੱਖਿਆ ਮਾਡਲ ਲੈ ਕੇ ਆਵਾਂਗੇ ਜੀ, ਹੋਰ ਵੀ ਬਹੁਤ ਕੁਝ, ਕਿ ਦਿੱਲੀ ਦੇ ਆਧਾਰ ਤੇ ਜਿਹੜੀ ਹੈ ਪੰਜਾਬ ਦੇ ਲੋਕਾਂ ਨੂੰ ਇੱਕ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ ਦੇ ਵਿੱਚ ਬਿਜਲੀ ਤਾਂ ਮਿਲ ਰਹੀ ਹੈ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਮਿਲੇਗੀ, ਦਿੱਲੀ ਦੇ ਵਿੱਚ ਸਿੱਖਿਆ ਸਰਕਾਰੀ ਸਕੂਲ ਇਸ ਤਰ੍ਹਾਂ ਦੇ ਨੇ ਤੇ ਉਸੇ ਤਰ੍ਹਾਂ ਦੇ ਪੰਜਾਬ ਦੇ ਵਿੱਚ ਬਣਾਵਾਂਗੇ। ਸੋ ਬਹੁਤ ਕੁਝ ਅਜਿਹਾ ਜਿਹੜਾ ਹੈ ਪੰਜਾਬ ਦੇ ਵਿੱਚ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਪ੍ਰਚਾਰਿਆ, ਉਸ ਦੇ ਆਧਾਰ ਤੇ ਹੀ ਸਰਕਾਰ ਵੀ ਬਣੀ। ਹੁਣ ਸਿੱਖਿਆ ਮਾਡਲ ਦੀ ਹਵਾ ਤਾਂ ਖੁਦ ਕੁੰਵਰ ਵਿਜੇ ਪ੍ਰਤਾਪ ਹੋਣਾਂ ਨੇ ਕੱਢ ਦਿੱਤੀ, ਜੋ ਖੁਦ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਸਾਹਿਬ ਤੋਂ ਵਿਧਾਇਕ ਹਨ। ਉਹਨਾਂ ਨੇ ਅੰਮ੍ਰਿਤਸਰ ਸਾਹਿਬ ਵਿੱਚ ਹੋਏ ਸਕੂਲ ਆਫ ਐਮੀਨੈਂਸ ਦੇ ਉਦਘਾਟਨ ਤੇ ਚੁੱਪੀ ਤੋੜੀ ਤੇ ਕਿਹਾ ਕਿ ਇਹ ਸਕੂਲ ਤਾਂ ਪਹਿਲਾਂ ਹੀ ਆਧੁਨਿਕ ਤਕਨੀਕ ਦੇ ਨਾਲ ਲੈਸ ਨੇ, ਮੈਂ ਤਾਂ ਇੱਥੇ ਪਹਿਲਾਂ ਵੀ ਕਈ ਵਾਰ ਜਾ ਚੁੱਕਾ, ਸਿਰਫ ਕਲੀਆਂ ਜਾਂ ਸਕੂਲ ਨੂੰ ਪੇਂਟ ਕਰਕੇ ਆਪਣਾ ਨਾਮ ਦੇਣਾ ਸਰਾਸਰ ਗਲਤ ਹੈ। ਫਿਰ ਦੂਸਰੀ ਵਾਰ ਰਹਿੰਦੀ ਖੁੰਦੀ ਜਿਹੜੀ ਕਸਰ ਕੱਢੀ ਹੈ, ਉਹ ਲੁਧਿਆਣਾ ਦੇ ਸਕੂਲ ਆਫ ਐਮੀਨੈਂਸ ਦੇ ਉਦਘਾਟਨ ਵੇਲੇ ਰਵਨੀਤ ਬਿੱਟੂ ਹੋਣਾਂ ਨੇ ਕੱਢੀ ਹੈ। ਜੀ ਅੱਜ ਉਹਨਾਂ ਨੇ ਕਿਹਾ ਕਿ ਇਹ ਪ੍ਰੋਜੈਕਟ ਤਾਂ ਸਾਡੇ ਵੇਲੇ ਲਿਆਂਦਾ ਗਿਆ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਾਣ ਬੁੱਝ ਕੇ ਸਕੂਲ ਦਾ ਉਦਘਾਟਨ 2 ਸਾਲ ਲੇਟ ਕੀਤਾ। ਸੋ ਇਹ ਸੀ ਸਿੱਖਿਆ ਮਾਡਲ ਦੀ ਗੱਲ। ਹੁਣ ਗੱਲ ਕਰਦੇ ਹਾਂ ਸਿਹਤ ਮਾਡਲ ਦੀ, ਤਾਂ ਖੁਦ ਆਮ ਆਦਮੀ ਪਾਰਟੀ ਦੇ ਨੇਤਾ ਤੇ ਰਾਜ ਸਭਾ ਮੈਂਬਰ ਰਾਘਵ ਚੱਢਾ ਜੀ ਆਪਣੀ ਅੱਖ ਦੀ ਸਰਜਰੀ ਕਰਵਾਉਣ ਲਈ ਲੰਡਨ ਰਵਾਨਾ ਹੋਏ ਨੇ। ਹੁਣ ਇੱਥੇ ਸਵਾਲ ਤਾਂ ਇਹ ਬਣਦਾ ਹੈ ਕਿ ਕੀ ਜਿਹੜਾ ਸਿੱਖਿਆ ਮਾਡਲ ਜਾਂ ਜਿਹੜੇ ਸਿਹਤ ਮਾਡਲ ਦਾ ਪ੍ਰਚਾਰ ਵੋਟਾਂ ਤੋਂ ਪਹਿਲਾਂ ਕੀਤਾ ਜਾਂਦਾ ਸੀ, ਉਹ ਅੱਖ ਦੀ ਸਰਜਰੀ ਲਈ ਝੂਠਾ ਪੈ ਗਿਆ ਜਾਂ ਕਾਬਿਲ ਨਹੀਂ ਹੈ? ਕਿ ਉਹ ਸਿਰਫ ਆਮ ਲੋਕਾਂ ਨੂੰ ਭਰਮਾਉਣ ਦੇ ਲਈ ਸੀ ਉਹ, ਜਾਂ ਜਿਹੜੀਆਂ ਉਹ ਗਰੰਟੀਆਂ ਸਨ ਸਿਰਫ ਆਮ ਜਨਤਾ ਨੂੰ ਭਰਮਾਉਣ ਦੇ ਲਈ ਜਾਂ ਸਰਕਾਰ ਬਣਾਉਣ ਲਈ ਦਿੱਤੀਆਂ ਗਈਆਂ ਸਨ? ਸੋ ਰਾਘਵ ਚੱਢਾ ਦੀ ਸਿਆਸੀ ਅਖਾੜੇ ਦੇ ਵਿੱਚੋਂ ਗੈਰ ਹਾਜ਼ਰੀ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਸਵਾਲਾਂ ਦਾ ਮੌਕਾ ਜ਼ਰੂਰ ਦੇ ਰਹੀ ਹੈ। ਇਸ ਗੈਰ ਹਾਜ਼ਰੀ ਤੇ ਸੁਨੀਲ ਜਾਖੜ, ਜੋ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਹਨ, ਉਹਨਾਂ ਨੇ ਕਿਹਾ ਕਿ ਸਿਆਸੀ ਮਾਹੌਲ ਵਿੱਚ ਜਦੋਂ ਪੂਰਾ ਸਿਆਸੀ ਅਖਾੜਾ ਭਖਿਆ ਹੋਇਆ ਹੈ, ਰਾਘਵ ਚੱਢਾ ਦੀ ਗੈਰ ਹਾਜ਼ਰੀ ਤੇ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਚੁੱਪ ਹਨ, ਪਰ ਪਤਾ ਲੱਗਾ ਹੈ ਕਿ ਉਹਨਾਂ ਦੀ ਅੱਖ ਦੀ ਸਰਜਰੀ ਹੈ ਤੇ ਉਹ ਲੰਡਨ ਗਏ ਹਨ ਤੇ ਮੈਂ ਉਹਨਾਂ ਦੀ ਸਿਹਤਯਾਬੀ ਦੀ ਅਰਦਾਸ ਕਰਦਾ। ਪਰ ਦੂਸਰੇ ਪਾਸੇ ਕਾਂਗਰਸੀ ਆਗੂਆਂ ਨੇ ਤਿੱਖੇ ਸਵਾਲ ਕੀਤੇ ਨੇ, ਤਿੱਖੇ ਤੰਜ ਵੀ ਕੱਸੇ ਨੇ। ਕਾਂਗਰਸੀ ਆਗੂ ਰਵਨੀਤ ਬਿੱਟੂ ਹੋਣਾਂ ਨੇ ਕਿਹਾ, ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਹੈ ਤੇ ਪੋਸਟ ਪਾ ਕੇ ਆਮ ਆਦਮੀ ਪਾਰਟੀ ਨੂੰ ਇਹ ਸਵਾਲ ਕੀਤਾ ਹੈ ਕਿ ਉਹਨਾਂ ਪੁੱਛਿਆ ਹੈ ਕਿ ਪੰਜਾਬ ਦੇ ਸਿਹਤ ਮਾਡਲ ਤੋਂ ਰਾਘਵ ਚੱਢਾ ਨੇ ਇਲਾਜ ਕਿਉਂ ਨਾ ਕਰਵਾਇਆ। ਫਿਰ ਦੂਸਰੇ ਪਾਸੇ ਜਿਹੜੇ ਸੁਖਪਾਲ ਸਿੰਘ ਖਹਿਰਾ ਨੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਲਗਾਤਾਰ ਐਕਟਿਵ ਨੇ, ਕਮੀਆਂ ਨੂੰ ਲੈ ਕੇ, ਖਾਮੀਆਂ ਨੂੰ ਲੈ ਕੇ ਉਜਾਗਰ ਕਰਦੇ ਰਹਿੰਦੇ ਨੇ। ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਸਰਕਾਰ ਨੇ ਬਦਲਾਖੋਰੀ ਦੀ ਨੀਤੀ ਨਾਲ ਕਈ ਪਰਚੇ ਕਰਵਾਏ। ਸੋ 2015 ਦੇ ਇੱਕ ਕੇਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਗ੍ਰਿਫਤਾਰੀ ਹੁੰਦੀ ਹੈ। ਉਸ ਤੋਂ ਬਾਅਦ ਆਪਣੀ ਬੇਬਾਕ ਬੋਲੀ ਨੂੰ ਲੈ ਕੇ, ਬੇਬਾਕ ਪੁਣੇ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਵੀ ਰੱਖਦੇ ਨੇ ਤੇ ਉੱਥੇ ਹੀ ਸਰਕਾਰ ਦੇ ਵੱਲੋਂ ਜਿਹੜਾ ਉਹਨਾਂ ਦੇ ਉੱਤੇ ਪਰਚਾ ਇੱਕ ਕਰਵਾਇਆ ਗਿਆ ਸੀ, ਸਰਕਾਰ ਦੇ ਵੱਲੋਂ 2015 ਦੇ ਇੱਕ NDPS ਮਾਮਲੇ ਦੇ ਵਿੱਚ ਗ੍ਰਿਫਤਾਰੀ ਕਰਵਾਈ ਗਈ ਸੀ। ਉਸ ਦੇ ਉੱਤੇ ਸੁਖਪਾਲ ਸਿੰਘ ਖਹਿਰਾ ਨੇ ਕਾਫੀ ਜਿਹੜੀ ਹੈ ਚਰਚਾ ਕੀਤੀ, ਗਰਮਾਇਆ ਹੋਇਆ ਸੀ ਮਾਹੌਲ। ਤੇ ਹੁਣ ਰਾਘਵ ਚੱਢਾ ਹੋਣਾਂ ਦੇ ਵਿਦੇਸ਼ ਜਾਣ ਨੂੰ ਲੈ ਕੇ, ਇਲਾਜ ਦੇ ਲਈ ਵਿਦੇਸ਼ ਜਾਣ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਸਵਾਲ ਕੀਤਾ। ਉਹਨਾਂ ਨੇ ਕਿਹਾ ਹੈ ਕਿ ਕੀ ਹੁਣ ਜਿਹੜਾ ਦਿੱਲੀ ਦਾ ਸਿਹਤ ਮਾਡਲ ਹੈ ਫਲੋਪ ਹੋ ਗਿਆ? ਦੱਸ ਦਿੰਦੇ ਹਾਂ ਕਿ ਉਹਨਾਂ ਨੇ ਜਦੋਂ ਪੋਸਟ ਸਾਂਝੀ ਕੀਤੀ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਮੈਂਸ਼ਨ ਵੀ ਕੀਤਾ ਹੈ, ਪੁੱਛਿਆ ਹੈ ਕਿ ਦਿੱਲੀ ਦਾ ਸਿਹਤ ਮਾਡਲ ਕੀ ਫਲਾਪ ਹੋ ਗਿਆ? ਸੋ ਸਵਾਲ ਕਰਨਾ ਤਾਂ ਉਹਨਾਂ ਲੋਕਾਂ ਦਾ ਵੀ ਬਣਦਾ ਹੈ ਜਿਨ੍ਹਾਂ ਅੱਗੇ ਇਸ ਦਿੱਲੀ ਮਾਡਲ ਦੀਆਂ ਗੱਲਾਂ ਰੱਖ ਕੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਸੀ ਕਿ ਕਿਉਂ ਰਾਘਵ ਚੱਢਾ ਆਪਣਾ ਇਲਾਜ ਪੰਜਾਬ ਤੋਂ ਨਹੀਂ ਕਰਵਾ ਰਹੇ, ਕਿਉਂ ਅੱਖ ਦਾ ਇਲਾਜ ਜਿਹੜਾ ਹੈ ਦਿੱਲੀ ਤੋਂ ਨਹੀਂ ਕਰਵਾ ਰਹੇ। ਇਹ ਜਾਂ ਤਾਂ ਕਿਸਮਤ ਮਾੜੀ ਰਾਘਵ ਚੱਢਾ ਹੋਣਾਂ ਦੀ ਵੀ ਹੋ ਸਕਦੀ ਹੈ, ਮੌਕੇ ਤੇ ਜਦੋਂ ਲੋਕ ਸਭਾ ਚੋਣਾਂ ਨੇੜੇ ਆ ਗਈਆਂ ਸਨ ਤੇ ਉਹਨਾਂ ਦੀ ਅੱਖ ਦਾ ਇਲਾਜ ਕਰਵਾਉਣਾ ਪੈ ਗਿਆ। ਇਸ ਵੇਲੇ ਹਰ ਜਿਹੜੀ ਪਾਰਟੀ ਹੈ, ਹਰ ਪਾਰਟੀ ਦੇ ਆਗੂ ਦੀ ਨਜ਼ਰ ਸਾਰਿਆਂ ਨੇਤਾਵਾਂ ਤੇ ਬਣੀ ਹੋਈ ਹੈ। ਇਹ ਮੌਕਾ ਜਿਹੜਾ ਹੈ ਉਹ ਲੱਭਦੇ ਜ਼ਰੂਰ ਨੇ ਕਿ ਕੋਈ ਨਾ ਕੋਈ ਮੌਕਾ ਮਿਲੇ ਤੇ ਸਾਨੂੰ ਬੋਲਣ ਦਾ ਜਿਹੜਾ ਹੈ ਇੱਕ ਵਾਰ ਫਿਰ ਮੌਕਾ ਮਿਲ ਜਾਵੇ। ਸੋ ਨਿੱਕੀਆਂ ਨਿੱਕੀਆਂ ਕਮੀਆਂ, ਅਜਿਹੀਆਂ ਜਿਹੜੀਆਂ ਗੱਲਾਂ ਸਾਹਮਣੇ ਆਉਣ ਦਾ ਬੜਾ ਉਡੀਕ ਰਹਿੰਦੀ ਹੈ ਵਿਰੋਧੀ ਪਾਰਟੀ ਦੇ ਆਗੂਆਂ ਨੂੰ। ਸੋ ਚੋਣਾਂ ਤੋਂ ਅੱਗੇ ਪਿੱਛੇ ਜੇ ਇਲਾਜ ਕਰਵਾ ਲੈਂਦੇ ਤਾਂ ਸ਼ਾਇਦ ਗੱਲ ਥੋੜ੍ਹੀ ਦੱਬੀ ਰਹਿੰਦੀ, ਪਰ ਜੇ ਗੱਲ ਕਰੀਏ ਤਾਂ ਖਹਿਰਾ ਅਤੇ ਬਿੱਟੂ ਹੋਣਾਂ ਦੇ ਸਵਾਲ ਵੀ ਜਾਇਜ਼ ਨੇ ਕਿ ਜਿਹੜੇ ਮਾਡਲ ਦੀ ਗਰੰਟੀ ਦੇ ਕੇ ਤੁਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਈ ਹੈ, ਉੱਥੋਂ ਇਲਾਜ ਕਿਉਂ ਨਹੀਂ ਕਰਵਾਇਆ ਜਾ ਰਿਹਾ। ਸੋ ਅਸੀਂ ਵੀ ਉਹਨਾਂ ਦੀ ਸਿਹਤਯਾਬੀ ਦੀ ਅਰਦਾਸ ਕਰਦੇ ਹਾਂ, ਭਾਵੇਂ ਯੂਕੇ 'ਚ ਗਏ ਨੇ, ਪਰ ਜਿਹੜੇ ਸਵਾਲ ਨੇ ਉਹ ਬਿਲਕੁਲ ਜਾਇਜ਼ ਨੇ ਕਿ ਕਿਉਂ ਜਿਹੜੇ ਸਿਹਤ ਮਾਡਲ ਦੀ ਗਰੰਟੀ ਦੇ ਕੇ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ, ਜਾਂ ਦਿੱਲੀ ਸਿਹਤ ਮਾਡਲ ਦੀ ਗੱਲ ਕੀਤੀ ਜਾਂਦੀ ਹੈ, ਸਕੂਲ ਮਾਡਲ ਦੀ ਗੱਲ ਕੀਤੀ ਜਾਂਦੀ ਹੈ, ਸਿੱਖਿਆ ਮਾਡਲ ਦੀ ਗੱਲ ਕੀਤੀ ਜਾਂਦੀ ਹੈ, ਤੇ ਕਿਉਂ ਆਪਣੇ ਜਿਹੜੇ ਮੰਤਰੀ ਨੇ, ਆਪਣੇ ਜਿਹੜੇ ਨੇਤਾ ਨੇ, ਉਹਨਾਂ ਦੇ ਵਾਰੀ ਇਹ ਸਿਹਤ ਮਾਡਲ ਫਿੱਕੇ ਪਏ ਨੇ।